ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ ਵੀ ਸਾਰਿਆਂ ਦਾ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਦੇ ਨਾਲ ਜੁੜਨ ਦੇ ਲਈ। ਦੋਸਤੋ, ਅੱਜ ਜਿਹੜੀ ਗੱਲ ਕਰਨੀ ਆ, ਆਪਾਂ ਗੱਲ ਕਰਨੀ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਜਿਹੜਾ ਹਰਪ੍ਰੀਤ ਸਿੰਘ ਆ, ਉਹਦੇ ਜਿਹੜਾ ਡਰੱਗ ਦਾ ਕੇਸ ਪਿਆ, ਉਹਦੇ ਸੰਬੰਧ 'ਚ ਗੱਲ ਕਰਨੀ ਆ। ਤੇ ਇਹਦੇ ਸੰਬੰਧ ਦੇ ਵਿੱਚ ਦੋਸਤੋ, ਮੈਂ ਤੁਹਾਨੂੰ ਇੱਕ ਰਿਕਾਰਡਿੰਗ ਵੀ ਸੁਣਾਉਂਗਾ ਜਿਹੜੀ ਹਰਪ੍ਰੀਤ ਸਿੰਘ ਮਖੂ ਪੱਤਰਕਾਰ ਆ, ਉਹਨਾਂ ਨੇ ਭਾਈ ਕੁਲਦੀਪ ਸਿੰਘ ਨੂੰ ਕੀਤੀ ਆ। ਕੁਲਦੀਪ ਸਿੰਘ ਭਾਈ ਕੁਲਜੀਤ ਸਿੰਘ ਆ, ਜੋ ਕਿ ਪਹਿਲਾਂ ਖਾਲਸਾ ਵਹੀਰ ਦੇ ਵਿੱਚ ਨਾਲ ਹੁੰਦਾ ਸੀਗਾ ਭਾਈ ਅੰਮ੍ਰਿਤਪਾਲ ਦੇ। ਉਹਦੇ ਸੰਬੰਧ 'ਚ ਇਹਨੇ ਮੱਖੂ ਸਾਹਿਬ ਨੇ ਉਹਨਾਂ ਨੂੰ ਕਾਲ ਕੀਤੀ ਸੀਗੀ ਤੇ ਉਹਦੀ ਰਿਕਾਰਡਿੰਗ ਮੇਰੇ ਕੋਲ ਪਈ ਆ ਤੇ ਉਹ ਤੁਹਾਨੂੰ ਤੁਹਾਡੇ ਸਾਹਮਣੇ ਨਜ਼ਰ ਕਰੂੰਗਾ। ਤੇ ਦੂਜੀ ਗੱਲ ਇਹ ਆ ਵੀ ਇਹ ਮੁੱਦਾ ਜਿਹੜਾ ਮੇਨ ਆ ਵੀ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਕੋਲੋਂ ਡਰੱਗ ਫੜੀ ਗਈ ਆ ਆਈਸ 4 ਗ੍ਰਾਮ ਕਿ ਨਹੀਂ ਫੜੀ ਗਈ। ਹੁਣ ਮਸਲਾ ਇਹ ਨਹੀਂ ਹੈਗਾ ਵੀ ਫੜੀ ਗਈ ਆ ਕਿ ਨਹੀਂ ਫੜੀ ਗਈ। ਆਖਰਕਾਰ ਉਹ ਵੀ ਇਨਸਾਨ ਆ, ਹੋ ਸਕਦਾ ਹੋਵੇ ਵੀ ਇਹ ਰਾਹ ਤੇ ਚੱਲ ਪਿਆ ਹੋਵੇ ਜਾਂ ਚੱਲਦਾ ਹੋਵੇ ਵੀ ਡਰੱਗ ਲੈਂਦਾ ਹੋਵੇ। ਮੁੱਦਾ ਉਹ ਨਹੀਂ ਹੈਗਾ। ਮੁੱਦਾ ਇਹ ਆ ਵੀ ਕੀ 4 ਗ੍ਰਾਮ ਡਰੱਗ ਫੜੇ ਤੋਂ ਬਾਅਦ ਐਡੀ ਵੱਡੀ ਕਾਨਫਰੈਂਸਿੰਗ ਹੁੰਦੀ ਹੁੰਦੀ ਆ ਪੁਲਿਸ ਦੀ? ਇਹਨਾਂ ਨੇ ਤਾਂ ਇੱਦਾਂ ਕਾਨਫਰੈਂਸਿੰਗ ਕੀਤੀ ਆ ਜਿਵੇਂ ਬਹੁਤ ਵੱਡੀ ਖੇਪ ਫੜ ਲਈ ਗਈ ਹੁੰਦੀ ਆ, ਹਨਾ। ਤੇ ਕਦੇ ਵੀ ਹੱਦ 50 ਗ੍ਰਾਮ ਤੱਕ ਵੀ ਐਡੀ ਕਾਨਫਰੈਂਸਿੰਗ ਨਹੀਂ ਕਰਦੇ। 50 ਗ੍ਰਾਮ ਤੋਂ ਉੱਤੇ ਜਦੋਂ ਕਮਰਸ਼ੀਅਲ ਦੇ ਵਿੱਚ ਆ ਜਾਂਦਾ, ਉਦੋਂ ਐਡੀ ਵੱਡੀ ਕਾਨਫਰੈਂਸਿੰਗ ਹੁੰਦੀ ਹੁੰਦੀ ਆ। ਤੇ ਇਹ ਕਈ ਸਵਾਲ ਉੱਠਦੇ ਨੇ ਇੱਥੇ ਪੁਲਿਸ ਦੀ ਕਾਰਵਾਈ ਤੇ ਜਾਂ ਸਟੇਟ ਦੀ ਕਾਰਵਾਈ ਤੇ ਵੀ ਕਿਉਂ ਇਹ ਮੁੱਦਾ ਇੰਨਾ ਉਛਾਲਿਆ ਗਿਆ, ਵੀ ਕਾਰਨ ਕਿਉਂਕਿ ਵੀ ਉਹ ਭਰਾ ਸੀਗਾ ਅੰਮ੍ਰਿਤਪਾਲ ਸਿੰਘ ਦਾ, ਜੋ ਕਿ ਮੌਜੂਦਾ ਜਿੱਤੇ ਨੇ ਹਾਲੇ ਹੁਣ ਉਹ ਮੌਜੂਦਾ ਐਮਪੀ ਨੇ, ਆਪਣੇ ਖਡੂਰ ਸਾਹਿਬ ਤੋਂ ਐਮਪੀ ਬਣੇ ਨੇ। ਵੀ ਕੀ ਇਸ ਮੁੱਦੇ ਨੂੰ ਤੂਲ ਦੇਣੀ ਇੰਨੀ ਜ਼ਿਆਦਾ ਜ਼ਰੂਰੀ ਸੀ ਕਿ ਆਟੋਮੈਟਿਕਲੀ ਤੂਲ ਆ ਗਈ ਇਹਨੂੰ ਵੀ ਉਹ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਸੀ? ਤੇ ਬਾਕੀ ਮੁੱਦੇ ਤੇ ਆਪਾਂ ਬਾਅਦ ਚ ਗੱਲ ਕਰਾਂਗੇ। ਪਹਿਲਾਂ ਤੁਸੀਂ ਆਹ ਇੱਕ ਰਿਕਾਰਡਿੰਗ ਸੁਣੋ, ਹਰਪ੍ਰੀਤ ਸਿੰਘ ਮਖੂ ਦੀ ਤੇ ਭਾਈ ਕੁਲਜੀਤ ਸਿੰਘ ਦੇ ਦਰਮਿਆਨ ਜੋ ਗੱਲਬਾਤ ਹੋ ਰਹੀ ਹੈ ਉਹ ਸੁਣੋ, ਫੇਰ ਗੱਲ ਕਰ।
ਦਿੱਤਾ ਹੀ ਨਹੀਂ।
ਮੇਰੀ ਗੱਲ ਸੁਣੋ, ਨਸ਼ੇ ਦਾ ਉਹ ਆਦੀ ਸੀਗਾ ਪਹਿਲਾਂ ਤੋਂ ਹੀ, ਠੀਕ ਹੈ ਨਾ? ਕਿੰਨਾ ਫੜਿਆ ਗਿਆ, ਕਿੰਨਾ ਵੇਚ ਗਿਆ, ਮੈਂ ਇਹ ਚ ਨਹੀਂ ਪੈਂਦਾ, ਪਰ ਜਿਹੜੇ ਆਦੀ ਹੈਗੇ ਬੰਦੇ ਉਹ ਹੈਗੇ ਆ।
ਇੱਕ ਮੈਂ ਗੱਲ ਕਹਾਂ ਕੁਲਜੀਤ ਸਿੰਘ, ਅੰਮ੍ਰਿਤਪਾਲ ਸਿੰਘ ਦਾ ਦੇਖੋ, ਮੈਂ ਕਹਿੰਦਾ ਕਿ ਜਿੱਥੇ ਗਲਤ ਹੋਵੇਗਾ ਉਹਨੂੰ ਗਲਤ ਵੀ ਕਹਾਂਗੇ, ਜਿੱਥੇ ਸਹੀ ਉਹਨੂੰ ਸਹੀ ਵੀ ਕਹਾਂਗੇ, ਹਨਾ? ਇਸੇ ਪ੍ਰਕਾਰ ਤੁਹਾਡੇ ਨਾਲ ਜੇ ਕੁਲਜੀਤ ਸਿੰਘ ਜਿੱਥੇ ਸਹੀ ਹੋਏਗਾ ਉਹਨੂੰ ਸਹੀ ਕਹਾਂਗੇ, ਜਿੱਥੇ ਗਲਤ ਹੋਵੇਗਾ ਗਲਤ ਕਹਾਂਗੇ। ਯਾਰ ਅਸੀਂ ਇੰਨੀ ਜੁਰਤ ਰੱਖਦੇ ਹਾਂ ਗਲਤ ਨੂੰ ਗਲਤ ਕਹਿਣ ਦੀ, ਹਨਾ? ਅਸੀਂ ਕਿਸੇ ਦੇ ਅੰਧ ਭਗਤ ਹੈ ਨਹੀਂਗੇ। ਹੁਣ ਇੱਕ ਚੀਜ਼ ਮਾੜੀ ਜਿਹੀ ਦੱਸੋ, ਅੰਮ੍ਰਿਤਪਾਲ ਸਿੰਘ ਨੇ ਵਹੀਰ ਚਲਾਈ, ਵਹੀਰ ਦੇ ਵਿੱਚ ਕਿੰਨੇ ਸਿੰਘ ਵੀ ਰਹੇ ਆ, ਵਹੀਰ ਦੇ ਵਿੱਚ ਕਿੰਨੇ ਇਕੱਠ ਵੀ ਹੁੰਦੇ ਰਹੇ ਆ ਨਾ, ਕਿਸੇ ਨੂੰ ਨਹੀਂ ਦੱਸਿਆ ਵੀ ਇਹ ਨਸ਼ਾ ਕਰਦਾ, ਕੱਲਾ ਤੁਹਾਨੂੰ ਹੀ ਕਿਉਂ ਦਿਸਦਾ ਪਿਆ ਵੀ ਨਸ਼ਾ ਕਰਦਾ?
ਮੈਂ ਤੁਹਾਨੂੰ ਦੱਸੀ ਤੇ ਜਾਨਾ ਵੀ ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਉਹ ਬਰਿੰਦਰ ਵਿਚਾਰੇ ਨੇ ਕਮੈਂਟ ਹੀ ਕੀਤਾ ਸੀ, ਉਹਦਾ ਕੀ ਕੀਤਾ, ਉਹਨੂੰ ਕੁੱਟ-ਕੁੱਟ ਕੇ ਲਾਲ ਕਰਤਾ। ਉਹੀ ਹਾਲ ਇਹਨਾਂ ਨੇ ਮੇਰਾ ਕਰਨਾ ਸੀ। ਠੀਕ ਹੈ ਨਾ ਜੀ? ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਤੇ ਚੁੱਕ ਚੁੱਕ ਕੇ ਉਹਨੂੰ ਘਰੋਂ ਕੱਢਣ ਤੱਕ ਜਾਂਦੇ ਆ। ਤੇ ਸੱਚ ਬੋਲਣ ਦੀ ਹਿੰਮਤ ਕਈਆਂ ਕਈਆਂ ਚ ਹੁੰਦੀ ਆ, ਅੰਦਰੋਂ ਖਾਤੀ ਸਾਰਿਆਂ ਨੂੰ।
ਨਹੀਂ, ਹੁਣ ਤੇ ਉਹ ਫਿਰ ਮੈਂਬਰ ਆਫ ਪਾਰਲੀਮੈਂਟ ਵੀ ਹੈ, ਹੁਣ ਕਿਹੜੀ ਪਾਵਰ ਘਟ ਗਈ? ਹੁਣ ਤੇ ਪਾਵਰ ਵਧੀ ਹੈ ਸਗੋਂ। ਤੇ ਤੁਸੀਂ ਅੱਜ ਕਿਉਂ ਬੋਲਦੇ ਪਏ ਹੋ?
ਮੈਂ ਕਹਿੰਦਾ ਜੀ, ਅਸੀਂ ਤਾਂ ਪਹਿਲਾਂ ਵੀ ਬੋਲਦੇ ਸੀ, ਅਸੀਂ ਤਾਂ ਸੱਚ ਬੋਲਣਾ, ਸਾਡੇ ਸਿਰ ਤੇ ਹੱਥ ਬਾਬੇ ਨਾਨਕ ਦਾ।
ਅਸੀਂ ਸੱਚ ਬੋਲਣਾ।
ਮੈਨੂੰ ਲੱਗਦਾ ਵੀ ਜਿੱਦਣ ਦੀ ਬੀਜੇਪੀ ਜੁਆਇਨ ਕੀਤੀ, ਤੁਹਾਨੂੰ ਲੱਗਦਾ ਨਹੀਂ ਵੀ ਉਦੋਂ ਦਾ ਤੁਸੀਂ ਅੰਮ੍ਰਿਤਪਾਲ ਅੰਮ੍ਰਿਤਪਾਲ ਕਰਨ ਲੱਗ ਪਏ ਹੋ?
ਨਹੀਂ, ਅਸੀਂ ਕੋਈ ਬੀਜੇਪੀ ਜੁਆਇਨ ਨਹੀਂ ਕੀਤੀ, ਪਿਆਰ ਸਾਡਾ ਸਾਰਿਆਂ ਨਾਲ ਹੀ ਆ।
ਹਾਂਜੀ ਦੋਸਤੋ, ਸੁਣ ਲਈ ਹੈ ਵੀਡੀਓ, ਮੀਨਸ ਸੁਣ ਲਈ ਹੈ ਰਿਕਾਰਡਿੰਗ ਜਿਹੜੀ ਹਰਪ੍ਰੀਤ ਸਿੰਘ ਮਖੂ ਤੇ ਭਾਈ ਕੁਲਜੀਤ ਸਿੰਘ ਦੇ ਦਰਮਿਆਨ ਹੋ ਰਹੀ ਆ। ਤੇ ਉਹਦੇ ਵਿੱਚ ਕੀ ਕਹਿ ਰਿਹਾ ਹਰਪ੍ਰੀਤ ਸਿੰਘ ਮਖੂ ਵੀ ਇਕੱਲਾ ਤੁਹਾਨੂੰ ਹੀ ਕਿਉਂ ਪਤਾ, ਬਾਕੀ ਹੋਰ ਨੂੰ ਕਿਉਂ ਨਹੀਂ ਪਤਾ? ਇੱਥੇ ਹਰਪ੍ਰੀਤ ਸਿੰਘ ਮਖੂ ਵੀ ਧੱਕਾ ਕਰ ਰਿਹਾ ਯਾਰ। ਜੇ ਉਹਨੂੰ ਪਤਾ, ਉਹ ਬੰਦਾ ਜੱਗਰ ਕਹਿ ਰਿਹਾ, ਇੱਕ ਸਿੱਖੀ ਸਰੂਪ ਦੇ ਵਿੱਚ ਆ, ਉਹ ਜੱਗਰ ਕਹਿ ਰਿਹਾ ਵੀ ਹਾਂ ਮੈਨੂੰ ਪਤਾ ਵੀ ਇਹ ਪੀਂਦਾ ਸੀਗਾ, ਮੈਂ ਵਿੱਚ ਰਿਹਾ ਹੈਂ। ਤੇ ਉਹ ਕਹਿੰਦਾ ਫਿਰ ਬਾਕੀ ਕਿਉਂ ਨਹੀਂ ਬੋਲਦੇ? ਉਹ ਕਹਿੰਦਾ ਬਾਕੀ ਡਰ ਜਾਂਦੇ ਨੇ ਤਾਂ ਨਹੀਂ ਬੋਲਦੇ। ਤੇ ਕਹਿੰਦਾ ਤਾਂ ਮੈਂ ਡਰਿਆ ਨਹੀਂ, ਮੈਂ ਤਾਂ ਜੱਗਰ ਕਹਿ ਰਿਹਾ। ਹੁਣ ਹਰਪ੍ਰੀਤ ਸਿੰਘ ਮਖੂ ਵੀ ਧੱਕੇ ਨਾਲ ਉਹਦੇ ਮੂੰਹ ਚੋਂ ਕਹਾਉਣਾ ਚਾਹੁੰਦਾ ਨਾ, ਜਿਵੇਂ ਵੀ ਤੂੰ ਕਹਿ ਵੀ ਨਹੀਂ ਪੀਂਦਾ ਸੀ। ਉਹ ਭਾਈ ਕੁਲਜੀਤ ਸਿੰਘ ਜੱਗਰ ਕਹਿ ਰਹੇ ਵੀ ਪੀਂਦਾ ਸੀਗਾ, ਠੀਕ ਆ ਕਿ ਨਹੀਂ? ਉਹੀ ਗੱਲ ਬਾਰ-ਬਾਰ ਆਈ ਜਾਂਦੀ ਆ। ਉਹ ਮਖੂ ਉਹਨੂੰ ਕਹਿੰਦਾ ਵੀ ਪਾਵਰ ਤਾਂ ਹੁਣ ਵੀ ਆਪਣੇ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਕੋਲ ਬਹੁਤ ਜ਼ਿਆਦਾ, ਉਹ ਐਮਪੀ ਆ। ਉਹ ਕਹਿੰਦਾ ਮੈਂ ਫੇਰ ਵੀ ਨਹੀਂ ਡਰਦਾ, ਮੈਂ ਤਾਂ ਜੱਗਰ ਕਹਿੰਦਾ, ਕਹਿੰਦਾ ਮੈਂ ਵਿੱਚ ਰਿਹਾ ਖਾਲਸਾ ਬੀਰ ਦੇ। ਤੇ ਫਿਰ ਭਾਈ ਹਰਪ੍ਰੀਤ ਸਿੰਘ ਮਖੂ ਉਹਨੂੰ ਕਹਿੰਦਾ, ਆਪਣੇ ਹਰਪ੍ਰੀਤ ਸਿੰਘ ਮਖੂ ਉਹਨੂੰ ਕਹਿੰਦਾ, ਲੱਗਦਾ ਬੀਜੇਪੀ ਜੁਆਇਨ ਕਰਕੇ ਤੁਸੀਂ ਕੁਝ ਜ਼ਿਆਦਾ ਹੀ, ਕਹਿੰਦਾ ਤੁਮ ਤਾਂ ਚੱਕ ਰਹੇ ਹੋ, ਕਹਿੰਦਾ ਹੁਣ ਤੁਹਾਨੂੰ ਜ਼ਿਆਦਾ। ਉਹ ਕਹਿੰਦਾ ਭਾਈ ਬੀਜੇਪੀ ਚਾਹੇ ਕੋਈ ਮਰਜ਼ੀ ਹੋਵੇ, ਕਹਿੰਦਾ ਮੈਨੂੰ ਉਹਦਾ ਕੋਈ ਮੈਟਰ ਨਹੀਂ, ਮੈਂ ਤਾਂ ਜੋ ਕੁਝ ਵਿੱਚ ਰਹਿ ਕੇ ਦੇਖਿਆ ਤੇ ਸੁਣਿਆ ਮੈਂ ਉਹੀ ਗੱਲ ਕਰ ਰਿਹਾ, ਮੈਂ ਉਦੋਂ ਫਾਲਤੂ ਨਹੀਂ ਕਰ ਰਿਹਾ। ਹੁਣ ਆ ਜਾਓ ਅਗਲੇ ਮੁੱਦੇ ਤੇ ਵੀ ਕੀ ਇਹ ਪਰਚਾ ਜਾਇਜ਼ ਆ, ਪਰਚਾ ਸੱਚ ਆ ਕਿ ਨਹੀਂ? ਪਰ ਹੁਣ ਪੁਲਿਸ ਤਾਂ ਇਹ ਕਹਿੰਦੀ ਆ ਵੀ 4 ਗ੍ਰਾਮ ਆਈਸ ਲੈ ਕੇ ਆ ਰਹੇ ਸੀਗੇ, ਇਹਨਾਂ ਨੇ 10,000 ਰੁਪਏ ਗੂਗਲ ਪੇ ਵੀ ਕੀਤਾ। ਹੁਣ ਇੱਥੇ ਸੱਚ ਦਾ ਸੱਚ, ਝੂਠ ਦਾ ਝੂਠ ਤਾਂ ਇੱਥੋਂ ਹੋ ਜਾਊਗਾ ਵੀ ਗੂਗਲ ਪੇ ਦੇ ਤਾਂ ਰਿਕਾਰਡਸ ਪਏ ਹੁੰਦੇ ਨੇ, ਉਹ ਜੱਗਰ ਹੋ ਜਾਊਗਾ। ਤੇ ਕੋਲੋਂ ਕੰਡਾ ਵੀ ਫੜਿਆ ਗਿਆ। ਤੇ ਜਿੰਨੇ ਵੀ ਮੇਰੇ ਵੀਰੇ ਡਰੱਗ ਲੈ ਕੇ ਆਉਂਦੇ ਨੇ, ਇਹ ਮਹਿੰਗਾ ਨਸ਼ਾ ਗਾ, ਹਰ ਕੋਈ ਕੰਡਾ ਲੈ ਕੇ ਆਉਂਦਾ ਨਾਲ, ਇਹ ਤਾਂ ਓਬਵੀਅਸਲੀ ਆ, ਪਤਾ ਹੀ ਆ ਸਭ ਨੂੰ। ਮੈਂ ਜਾਣਦਾ ਸਾਰਿਆਂ ਨੂੰ, ਜਿਹੜੇ ਮੁੰਡੇ ਡਰੱਗ ਕਰਦੇ ਆ ਬਹੁਤ ਨੂੰ ਜਾਣਦਾ, ਕਿਉਂਕਿ ਛੋਟੀ ਜਿਹੀ ਚੀਜ਼ ਆ, ਗ੍ਰਾਮਾਂ 'ਚ ਆਉਂਦੀ ਆ, ਹਰ ਕੋਈ ਕੰਡਾ ਲੈ ਕੇ ਆਉਂਦਾ ਤੇ ਮਹਿੰਗੀ ਚੀਜ਼ ਆ, ਤੇ ਓਬਵੀਅਸਲੀ ਕੰਡਾ ਹੁੰਦਾ ਹੀ ਆ ਜਿਹੜਾ ਕੋਈ ਲੈਣ ਜਾਂਦਾ, ਤਾਂ ਕਿ ਉਹਨੂੰ ਪ੍ਰੋਪਰਲੀ ਵਜਨ ਪੂਰਾ ਲੈ ਸਕੇ। ਤੇ ਨਾਲ ਕੰਡਾ ਵੀ ਫੜਿਆ ਗਿਆ। ਤੇ ਹੁਣ ਇਹ ਕੁਲਜੀਤ ਸਿੰਘ ਕਹਿ ਰਿਹਾ ਵੀ ਇਹ ਬਹੁਤ ਪੁਰਾਣਾ ਪੀਂਦਾ ਸੀ, ਪੀਂਦਾ ਹੋ ਸਕਦਾ। ਤੇ ਹੋਰ ਰਿਜ਼ਲਟ ਤੇ ਪਹੁੰਚਣ ਤੋਂ ਪਹਿਲਾਂ ਇੱਕ ਹੋਰ ਵੀਡੀਓ ਸੁਣੀਏ ਆਪਾਂ, ਫੇਰ ਗੱਲ ਕਰਦੇ ਹਾਂ। ਆਹ ਰਿਕਾਰਡਿੰਗ ਸੁਣੀਏ।
ਦੇ ਵਿੱਚ ਕਿੰਨਾ ਰੁਪਈਆ ਸੀ, ਕਿਵੇਂ ਵੰਡਿਆ ਜਾਂਦਾ ਸੀ, ਇਹ ਸਾਰੀ ਗੱਲ ਨੂੰ ਛੱਡੀਏ। ਤੁਸੀਂ ਕਿਹਾ ਵੀ ਮੇਰੇ ਕੋਲ ਸਬੂਤ ਨੇ, ਭਾਈ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਭਰਾ ਇਹ ਨਸ਼ੇ ਦੇ ਆਦੀ ਨੇ, ਇਹ ਨਸ਼ਾ ਕਰਦੇ ਨੇ। ਕਿਹੜਾ ਕਿਹੜਾ ਨਸ਼ਾ ਕਰਦੇ ਆ?
ਆ ਜੋ ਕੁਛ ਆਉਣ ਡਿਆ ਤੁਹਾਡੇ ਸਾਹਮਣੇ ਹੀ ਆਉਂਦਾ, ਸਮੈਕ ਵਗੈਰਾ, ਗੋਲੀਆਂ ਵਗੈਰਾ ਸਾਰਾ ਕੁਝ ਖਾਂਦੇ ਹੀ ਆ ਇਹ। ਬਾਜੇ ਕੇ ਤੁਸੀਂ ਮੇਰੀ ਗੱਲ ਸੁਣੋ।
ਪੁਲਿਸ ਨੇ ਜਿਹੜਾ ਵਕੂਆ ਬਣਾਇਆ ਹੈ, ਕੁਲਜੀਤ ਸਿੰਘ ਇੱਕ ਵਾਰ ਗੱਲ ਸੁਣੋ। ਪੁਲਿਸ ਨੇ ਜਿਹੜਾ ਵਕੂਆ ਬਣਾਇਆ ਆ ਹਨਾ, ਉਹ ਬਣਾਇਆ ਫਿਲੌਰ ਦਾ। ਤੇ ਤੁਹਾਨੂੰ ਲੱਗਦਾ ਨਹੀਂ ਪਤਾ ਵੀ ਪੰਜਾਬ ਦੇ ਹਰ ਪਿੰਡ ਦੇ ਵਿੱਚੋਂ ਕਰੀਬ ਚਿੱਟਾ ਮਿਲ ਜਾਂਦਾ? ਜਦੋਂ ਪਿੰਡ ਦੇ ਵਿੱਚੋਂ ਚੀਜ਼ ਮਿਲਦੀ ਹੋਵੇ ਤੇ ਫਿਰ ਫਿਲੌਰ ਲਿਜਾਣ ਦੀ ਕੀ ਲੋੜ ਪਈ ਹੈ?
ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਜਿਹਨੂੰ ਪਤਾ ਹੋਵੇ ਆਸੇ-ਪਾਸੇ ਸਾਰੇ ਜਗ੍ਹਾ ਰੌਲਾ ਪਿਆ, ਅੰਮ੍ਰਿਤਪਾਲ ਨੇ ਖੁਦ ਇਹ ਜਥੇ ਦੇ ਵਿੱਚ ਗੱਲ ਕਹੀ ਸੀ ਵੀ ਮੇਰੇ ਭਰਾ ਨੂੰ ਜਥੇ ਦੀ ਗੱਡੀ ਨਹੀਂ ਕਿਸੇ ਨੇ ਦੇਣੀ। ਇਹਦੇ ਤੋਂ ਤਾਂ ਘਰ ਦੇ ਵੀ ਔਖੇ ਸੀ, ਇਹਦੀ ਘਰ ਵਾਲੀ ਇਹ ਤੋਂ ਔਖੀ ਆ। ਜਿੱਦਣ ਇਹ ਜਥਾ ਲੈ ਕੇ ਹਜੂਰ ਸਾਹਿਬ ਗਏ ਆ, ਉਦਣ ਇਹਦੀ ਘਰ ਵਾਲੀ ਹਰਪ੍ਰੀਤ ਦੀ ਗੁੱਸੇ ਹੋ ਕੇ ਚਲੇ ਗਈ ਸੀ ਕਿਤੇ। ਦੋਵਾਂ ਦਿਨਾਂ ਬਾਅਦ ਉਹ ਮੁੜੀ ਵੀ ਮੇਰੇ ਘਰ ਵਾਲਾ ਕੰਮ ਕਰਦਾ।
ਭਾਜੀ, ਇੱਕ ਫੈਮਿਲੀ ਮੈਟਰ ਆ, ਆਪਾਂ ਉਹਨੂੰ ਇੱਕ ਸਾਈਡ ਤੇ ਰੱਖ ਦਈਏ। ਤੁਸੀਂ ਹੋ ਸਕਦਾ ਇੱਕ ਵਧੀਆ ਬੁਲਾਰੇ ਹੋਵੋ, ਹੋ ਸਕਦਾ ਤੁਹਾਡੀ ਘਰ ਵਾਲੀ ਨਾਲ ਤੁਹਾਡੀ ਬਣਦੀ ਨਾ ਹੋਵੇ, ਹੋ ਸਕਦਾ ਤੁਸੀਂ ਪੰਥਕ ਤੌਰ ਤੇ ਬੜੀਆਂ ਮਹਾਨ ਸੇਵਾਵਾਂ ਕਰਦੇ ਹੋਵੋ, ਹਨਾ, ਪਰ ਪਰਿਵਾਰਕ ਤੌਰ ਦੇ ਉੱਪਰ ਤੁਹਾਡੀ ਬਿਲਕੁਲ ਨਾ ਬਣਦੀ ਹੋਵੇ। ਅਕਸਰ ਐਸਾ ਹੋ ਜਾਂਦਾ। ਆਪਾਂ ਇਸ ਚੀਜ਼ ਨੂੰ ਛੱਡੀਏ।
ਗੱਲ ਠੀਕ
ਇੱਕ ਮਿੰਟ, ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ, ਨਹੀਂ, ਨਹੀਂ, ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ ਕੁਲਜੀਤ ਸਿੰਘ, ਆਪਾਂ ਨੂੰ ਲੋਕ ਸੁਣਦੇ ਪਏ ਯਾਰ, ਆਪਾਂ ਨਾ ਹੁਣ ਸਿਆਣੇ ਬੰਦੇ ਆ, ਆਪਾਂ ਕੋਈ ਟਾਈਮ ਪਾਸ ਨਹੀਂ ਲੋਕਾਂ ਦਾ ਕਰਦੇ ਪਏ, ਹਰ ਕਿਸੇ ਦਾ ਟਾਈਮ ਕੀਮਤੀ ਹੈ।
ਔਖੇ ਸੀ।
ਤੁਸੀਂ ਕਿਹਾ ਵੀ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਦਾ ਭਰਾ ਨਸ਼ੇ ਦੇ ਆਦੀ, ਮੈਂ ਪੁੱਛਿਆ ਕਿਹੜਾ ਨਸ਼ਾ, ਤੁਸੀਂ ਕਿਹਾ ਸਾਰੇ ਨਸ਼ੇ ਕਰਦੇ ਆ।
ਸਾਰੇ ਕਰਦੇ।
ਜਿਹੜੀ ਇਹ ਗੱਲ ਅੱਜ ਤੁਸੀਂ ਕਰਦੇ ਪਏ ਹੋ, ਇਹ ਗੱਲ ਪਹਿਲਾਂ ਕਿਉਂ ਨਾ ਫਿਰ ਤੁਸੀਂ ਦੱਸ ਦਿੱਤੀ?
ਪਹਿਲਾਂ ਕੀਤੀਆਂ ਜੀ, ਜਦੋਂ ਥਾਣੇ ਅਜਨਾਲੇ ਵਾਲੀ ਘਟਨਾ ਹੋਈ ਆ, ਉਦੋਂ ਸਾਰਾ ਕੁਝ ਕੀਤਾ ਮੈਂ, ਇੰਟਰਵਿਊ ਚੱਕ ਕੇ ਵੇਖ ਲਓ ਅਸੀਂ ਅੱਜ ਦਾ ਨਹੀਂ, ਅਸੀਂ ਤਾਂ ਫੇਸਬੁੱਕ ਦਾ ਬਹੁਤ ਚਿਰ ਤੇ ਰੌਲਾ ਪਾਉਂਦੇ ਆ।
ਜੀ।
ਅੱਛਾ, ਇੱਕ ਬੇਨਤੀ ਮੈਂ ਹੋਰ ਕਰਦੇ ਆ, ਇਹ ਤੁਹਾਡੀ ਬਹਾਦਰੀ ਆ ਜਿਹੜੀ ਤੁਸੀਂ ਇੰਟਰਵਿਊ ਕਰ ਲਈ। ਉਹ ਸਾਰੇ ਪੱਤਰਕਾਰ ਤੇ ਜਿਹੜੇ ਇਹਨਾਂ ਤੋਂ ਡਰਦੇ ਕਰਕੇ ਸਾਡੀ ਇੰਟਰਵਿਊ ਨਹੀਂ ਕਰਦੇ। ਨਹੀਂ ਨਹੀਂ ਜੀ, ਅਸੀਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਕਰਨੀ। ਨਹੀਂ ਨਹੀਂ ਜੀ, ਅਸੀਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਕਰਨੀ।
ਨਹੀਂ, ਪਰ ਤੁਹਾਡੇ ਕੋਲ ਸਬੂਤ ਕੀ ਹੈ? ਇਸ ਤਰ੍ਹਾਂ ਤਾਂ ਹੁਣ ਮੈਂ ਕਹਿ ਦਿੰਦਾ ਵੀ ਕੁਲਜੀਤ ਸਿੰਘ ਜਦੋਂ ਮੇਰੇ ਨਾਲ ਗੱਲ ਕਰ ਰਿਹਾ ਸੀ ਤੇ 100% ਮੈਨੂੰ ਸ਼ੋਰ ਹੈ ਜੀ ਕੁਲਜੀਤ ਸਿੰਘ ਨੇ ਨਸ਼ਾ ਕੀਤਾ ਸੀ, ਰੱਜ ਕੇ ਕੀਤਾ ਸੀ।
ਇੱਕ ਮੈਂ ਫੋਟੋ ਭੇਜ ਦਿੰਦਾ ਤੁਹਾਨੂੰ, ਉਹ ਫੋਟੋ ਚਲਾ ਦਿਓ ਉਹਦੇ ਨਾਲ, ਔਰ ਜਿੱਥੋਂ ਮਰਜ਼ੀ ਟੈਸਟ ਕਰਾ ਲਿਓ ਲੈਬ ਚੋਂ, ਠੀਕ ਆ ਜੀ। ਜੇ ਉਹ ਝੂਠੀ ਨਿਕਲੂਗੀ ਤੇ ਫਿਰ ਮੈਨੂੰ ਕਹਿਓ, ਫਿਰ ਮੈਨੂੰ ਕਹਿਓ। ਹੋਰ ਦੱਸੋ ਜੀ, ਅੰਮ੍ਰਿਤਪਾਲ ਦੇ ਹੱਥ 'ਚ ਸਮਾਨ ਆ, ਹੋਰ ਦੱਸੋ।
ਨਹੀਂ, ਉਹਦਾ ਹੁਣ ਫੋਟੋ ਦੇ ਵਿੱਚ ਕੀ ਸਾਬਤ ਹੋਏਗਾ ਵੀ ਇਹ ਸਮਾਨ ਉਹੀ ਹੈ?
ਫੋਟੋ ਦੇ ਉੱਤੇ ਦੀਂਹਦਾ ਹੀ ਆ ਨਾ।
ਹਾਂ,
ਫੋਟੋ ਦੇ ਉੱਤੇ ਤੇ ਦੀਂਹਦਾ ਹੀ ਆ ਨਾ ਹੱਥ ਦੇ ਵਿੱਚ, ਮੈਂ ਗਵਾਹ ਆ ਉਸ ਚੀਜ਼ ਦਾ। ਮੈਂ ਜੋ ਵਹੀਰ 'ਚ ਦੇਖਿਆ ਮੈਂ ਕਹੀ ਤੇ ਜਾਂਦਾ। ਹੁਣ ਇਹ ਤੋਂ ਵੱਧ ਕਿ ਹੁਣ ਮੈਂ ਸੀਨਾ ਪਾੜ ਕੇ ਤੇ ਮਖੂ ਸਾਹਿਬ ਦਿਖਾਲਣੋਂ ਰਿਹਾ ਵੀ ਮੈਂ ਸੀਨਾ ਪਾੜ ਕੇ ਦਿਖਾਲਦੇ ਆ ਵੀ ਅੰਦਰ ਵੀ ਹਾਂਜੀ ਵੀ ਅੰਦਰ ਵੀਡੀਓ ਚੱਲਦੀ ਆ।
ਨਹੀਂ, ਜੇ ਉਹਦਾ ਕੋਈ ਟੈਸਟ ਹੋ ਜਾਂਦਾ ਆ, ਉਹਦੀ ਕੋਈ
ਕਰਾਉਣ ਜੀ ਸੱਦ ਕੇ, ਹੁਣ ਉਹਦੇ ਭਰਾ ਦਾ ਵੀ ਟੈਸਟ ਹੋਇਆ ਹੀ ਆ, ਅੰਮ੍ਰਿਤਪਾਲ ਦਾ ਵੀ।
ਹਾਂਜੀ ਦੋਸਤੋ, ਸੁਣ ਲਈ ਰਿਕਾਰਡਿੰਗ। ਇਹ ਰਿਕਾਰਡਿੰਗ ਦੇ ਵਿੱਚ ਮਖੂ ਕਹਿ ਰਿਹਾ, ਕਹਿੰਦਾ ਵੀ ਜਦੋਂ ਆਹ ਆਪਣੇ ਪਿੰਡ ਚੋਂ, ਆਪਣੇ ਹਰ ਇੱਕ ਪਿੰਡ ਚੋਂ ਚਿੱਟਾ ਮਿਲਦਾ ਗਾ, ਡਰੱਗ ਮਿਲਦਾ ਗਾ, ਵੀ ਉਹ ਫਿਰ ਉੱਥੇ ਲੁਧਿਆਣੇ ਕਾਹਤੇ ਲੈਣ ਗਏ ਨੇ ਜਾਂ ਫਿਲੌਰ ਕਾਹਤੇ ਲੈਣ ਗਏ ਨੇ, ਇਹ ਗੱਲ ਕਹਿ ਰਿਹਾ। ਮਖੂ ਸਾਹਿਬ, ਚਿੱਟਾ ਮੋਸਟਲੀ ਮਿਲਦਾ ਹਰ ਇੱਕ ਪਿੰਡ 'ਚ, ਇਹ ਗੱਲ ਥੋੜੀ ਸੱਚ ਆ, ਮੰਨਦੇ ਆ। ਓਬਵੀਅਸਲੀ ਇੱਕ ਦੋ ਪਿੰਡ ਛੱਡ ਕੇ ਲਗਭਗ ਹਰ ਇੱਕ ਪਿੰਡ ਦੇ ਵਿੱਚ ਇਹ ਕੋਹੜ ਵੜਿਆ ਵਿਆ। ਬਹੁਤ ਮਾੜਾ ਕੋਹੜ ਆ ਇਹ, ਬਹੁਤ ਜ਼ਿਆਦਾ ਗੰਦੀ ਚੀਜ਼ ਵਾੜਤੀ ਪੰਜਾਬ 'ਚ ਲਿਆ ਕੇ, ਜਵਾਨੀ ਵੀ ਪੈਸਾ ਵੀ ਖਰਾਬ ਕਰਦੀ ਆ, ਮੰਨਦੇ ਆ। ਪਰ ਮਖੂ ਸਾਹਿਬ, ਜਿਹਨੂੰ ਆਈਸ ਪਾ ਕੇ ਵਿੱਚ ਮਿਕਸ ਕਰਕੇ ਪੀਣ ਦੀ ਆਦਤ ਪੈ ਜਾਵੇ, ਉਹ ਆਈਸ ਤੋਂ ਬਿਨਾਂ ਚਿੱਟਾ ਪੀਂਦਾ ਹੀ ਨਹੀਂ। ਆਈਸ ਵੀ ਮਹਿੰਗਾ ਡਰੱਗ ਆ ਤੇ ਚਿੱਟਾ ਵੀ ਮਹਿੰਗਾ ਡਰੱਗ ਆ। ਤੇ ਆਈਸ ਪੀਣ ਦੇ ਤਰੀਕੇ ਕਈ ਨੇ, ਉਹ ਇੱਕ ਵੱਖਰਾ ਵਿਸ਼ਾ। ਤੇ ਆਈਸ ਨਹੀਂ ਮਿਲਦੀ ਆਮ ਪਿੰਡਾਂ 'ਚ। ਆਈਸ ਦੀ ਆਪ ਹੀ ਇੱਕ ਆਈਸ ਨਕਲੀ ਬਹੁਤ ਆਉਂਦੀ ਆ, ਸੋ ਆਈਸ ਲੈਣ ਲਈ ਸ਼ਹਿਰ ਤਾਂ ਚਲੇ ਗਏ ਉਹ। ਇਹਦਾ ਤਾਂ ਇੱਕ ਇਹੀ ਕਾਰਨ ਹੋ ਸਕਦਾ। ਅੱਛਾ, ਦੂਜਾ ਭਾਈ ਕੁਲਜੀਤ ਸਿੰਘ ਜੱਗਰ ਕਹਿ ਰਿਹਾ ਵੀ ਮੈਨੂੰ ਸਾਰਾ ਕੁਝ ਪਤਾ, ਮੈਂ ਵਿੱਚ ਰਹਿੰਦਾ ਰਿਹਾ। ਉਹ ਤਾਂ ਇੱਥੇ ਤੱਕ ਵੀ ਕਹਿ ਰਿਹਾ, ਰਿਕਾਰਡਿੰਗ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਬਈ ਮੈਂ ਵਿੱਚ ਰਹਿੰਦਾ ਰਿਹਾ ਤੇ ਭਾਈ ਅੰਮ੍ਰਿਤਪਾਲ ਸਿੰਘ ਖੁਦ ਕਹਿੰਦਾ ਹੁੰਦਾ ਸੀ ਵੀ ਮੇਰੇ ਭਰਾ ਨੂੰ ਕੋਈ ਪੈਸਾ ਨਾ ਫੜਾਇਓ, ਮੇਰੇ ਭਰਾ ਨੂੰ ਕੋਈ ਗੱਡੀ ਨਾ ਦਿਓ, ਵੀ ਜੇ ਕੋਈ ਦਊਗਾ ਤਾਂ ਆਪਦਾ ਆਪ ਜ਼ਿੰਮੇਵਾਰ ਹੋਊ। ਕਹਿਣ ਦਾ ਮਤਲਬ ਉਹਦਾ ਇਹ ਆ ਵੀ ਖੁਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਆਪਣੇ ਭਰਾ ਤੇ ਵਿਸ਼ਵਾਸ ਨਹੀਂ ਸੀ ਤੇ ਉਹਦੇ ਵਿੱਚ ਬਹੁਤ ਘਰੇਲੂ ਗੱਲਾਂ ਵੀ ਕੀਤੀਆਂ ਨੇ, ਠੀਕ ਆ ਕਿ ਨਹੀਂ? ਤੇ ਭਾਈ ਕੁਲਜੀਤ ਸਿੰਘ ਕਹਿੰਦਾ ਹੁਣ ਮੈਂ ਕੀ ਆਪਦਾ ਸੀਨਾ ਪਾੜ ਕੇ ਦਿਖਾ ਦੇਵਾਂ, ਮੈਂ ਤਾਂ ਸੱਚ ਬੋਲਣਾ ਹੀ ਸੱਚ ਬੋਲਤਾ, ਜਿੱਥੇ ਮਰਜ਼ੀ ਕਹਾ ਲਓ ਮੇਰੇ ਤੋਂ। ਹੁਣ ਛੱਡੋ ਇਹ ਗੱਲ ਨੂੰ, ਆਪਾਂ ਰਿਕਾਰਡਿੰਗਾਂ ਸੁਣਦੇ ਹਾਂ। ਹੁਣ ਫੈਸਲਾ ਤੁਸੀਂ ਕਰਨਾ ਦੋਸਤੋ ਬਈ ਕੀ ਇਹ ਪਰਚਾ ਸੱਚ ਆ ਡਰੱਗ ਦਾ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਉੱਤੇ, ਕੀ ਇਹ ਝੂਠ ਆ? ਦੂਜੀ ਗੱਲ ਵੀ ਜੇ ਸੱਚ ਆ ਤਾਂ ਇਹਨੂੰ ਇੰਨੀ ਹੂਲ ਦੇਣ ਦੀ ਕੀ ਲੋੜ ਸੀ, ਐਡੀ ਵੱਡੀ ਕਾਨਫਰੰਸ ਕਰਨ ਦੀ ਕੀ ਲੋੜ ਸੀ, ਠੀਕ ਆ ਕਿ ਨਹੀਂ? ਤੇ ਅੱਛਾ, ਜੇ ਮੰਨ ਲਓ ਸੱਚ ਵੀ ਆ ਤਾਂ ਕਹਿਣ ਦਾ ਮਤਲਬ ਵੀ ਇਹਨੂੰ ਇੰਨਾ ਜ਼ਿਆਦਾ ਲਾਈਮਲਾਈਟ ਕੀਤਾ ਗਿਆ, ਕੀ ਇਹਦੇ ਵਿੱਚ ਕਿਰਦਾਰ ਕੁਸ਼ੀ ਕੀਤੀ ਗਈ ਆ, ਠੀਕ ਆ ਕਿ ਨਹੀਂ? ਤੇ ਇਹ ਫੈਸਲਾ ਤੁਸੀਂ ਕਰਨਾ ਦੋਸਤੋ। ਆਪੋ ਆਪਣੇ ਵਿਚਾਰ ਕਮੈਂਟਸ ਦੇ ਰੂਪ ਵਿੱਚ ਜ਼ਰੂਰ ਸਾਂਝੇ ਕਰੋ, ਸਾਰੇ ਵਿਚਾਰ ਦਿਓ ਕਿ ਇਹ ਪਰਚਾ ਸਹੀ ਆ ਜਾਂ ਗਲਤ ਆ, ਜੇ ਸਹੀ ਆ ਤਾਂ ਇਹਨੂੰ ਇੰਨੀ ਹੂਲ ਕਿਉਂ ਦਿੱਤੀ ਗਈ, ਤੇ ਆਪੋ ਆਪਣੇ ਵਿਚਾਰ ਜ਼ਰੂਰ ਦਿਓ। ਤੇ ਧੰਨਵਾਦ ਤੁਹਾਡਾ ਸਾਡੇ ਪੇਜ ਕੇਵਲ ਸੱਚ ਦੇ ਨਾਲ ਜੁੜਨ ਲਈ, ਤੇ ਕਰਦੇ ਹਾਂ ਹੋਰ ਵਿਚਾਰ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।